ਗੋਲ ਗੋਲ ਚੋਟਨ। ਆਹ ਵਾਈਬ ਮੈਨੂੰ ਬੜੀ ਪਸੰਦ ਆ ਯਾਰ ਸ਼ਹਿਰ ਦੀ ਬਸ। OMG, ਹੁਣ ਨਾਲ ਹਵਾ ਵੀ ਉਵੇਂ ਆਊ। ਲੈ ਇਹ ਆ ਸਫੀਅਰ। ਜਿਵੇਂ ਆਪਣਾ ਭਗਵੰਤ ਬਾਈ ਪੰਜਾਬ ਹੈ ਤਾਂ ਸਟੀਵ ਸਾਡੇ ਨਾਲ ਵੇਗਸ 'ਚ ਹੈ। Where we are in the Jua lane again. Rahul ਤੋਂ ਚੁਕਾ ਦਿਆ ਕਰਨਾ ਇੰਗਲਿਸ਼ ਵਾਲੇ ਐਕਸੈਂਟ ਤਾਂ ਤੁਹਾਡੇ ਹੀ ਫੋਨ ਚੁਕਾ ਦਿਆ ਕਰਨਾ, ਮੂਰਲੇ ਨੇ ਕੱਟ ਦਿਆ ਕਰਨਾ ਆਪਣੇ ਇੰਗਲਿਸ਼ ਚੱਕ ਦਿਆ ਕਰਨਾ ਯਾਰ, ਨੋ ਗ੍ਰੇਪਸ ਇਹ ਉਹ ਕਰਕੇ। You can watch here. It's Sphere behind me, huh? We are just stepping out to the entrance. ਲਓ ਜੀ, ਤੁਹਾਨੂੰ ਦਿਖਾ ਦਈਏ Sphere ਐਸਾ ਹੋਤਾ ਹੈ ਬਾਹਰ ਸੇ, ਗੋਲ ਗੋਲ ਟੋਟਨ ਜੈਸਾ, ਗੋਲ ਗੋਲ ਚੋਟਨ। It's our Gora Jat Rahul and Mr. Steve here, who is leading Vegas game changer ਹੈ ਜੀ ਇਹ। ਚਾਚੇ ਨਾਲ ਨਾ ਆਉਂਦੇ ਤਾਂ ਵੇਗਸ ਸਾਡਾ ਕਿਹੜਾ। ਇਹ ਬਸ ਆਈ ਹੈ ਵੀ ਜਿਵੇਂ ਮੈਂ ਤੁਹਾਨੂੰ ਕਿਵੇਂ ਦੱਸਾਂ ਵੀ ਰਾਈਟ ਨਾਓ ਜਿਵੇਂ ਆਪਣਾ ਭਗਵੰਤ ਬਾਈ ਪੰਜਾਬ ਹੈ ਤਾਂ ਸਟੀਵ ਸਾਡੇ ਨਾਲ ਵੇਗਸ 'ਚ ਹੈ। ਬਸ ਇਹਨੂੰ ਅੰਦਰਲੀਆਂ ਗਤੀਵਿਧੀਆਂ ਸਭ ਪਤਾ, ਇੱਥੇ ਕੀ ਕਰਨਾ ਕੀ ਨਹੀਂ ਕਰਨਾ। ਤੇ ਤਾਇਆ ਸਾਡਾ ਸਾਡੇ ਨਾਲ ਵੈਸੇ ਹੀ ਬਸ ਗਾਲਾਂ ਕੱਢ ਰਿਹਾ ਮਨ 'ਚ ਵੀ ਕਿੱਧਰ ਖਿੱਚੀ ਫਿਰਦੇ ਨੇ। He is sleepy guy. ਇਹਨੂੰ ਵਧੀਆ ਲੱਗਦਾ ਫਿਰਨਾ ਵੈਸੇ। ਤਾਇਆ, ਤਾਇਆ ਦੇਖ ਲੈ, ਆਪਾਂ ਪਿੰਡ ਕਦੇ ਇੰਨਾ ਟਾਈਮ ਇਕੱਠੇ ਰਹੇ ਆ ਹੈ। So we are the entrance on the Sphere. Where it is the Sphere? Let's go ਜੀ।
ਇਹ ਤੋਂ 2 ਮਿੰਟ ਦਾ ਰਾਹ ਸੀ, ਇੱਥੇ ਪੁੱਜ ਗਏ।
ਓ ਅੰਦਰੋਂ
ਹਾਂ, ਤਾਂ ਕਹਿੰਦਾ ਨੱਕ ਇੱਧਰ ਨਹੀਂ, ਇੱਧਰ ਹੀ ਫੜਿਆ, ਇਹ ਤਾਂ ਘੁੰਮ ਕੇ, ਨਾ ਨਾ, ਘੁੰਮ ਕੇ ਫਿਰ ਦੁਬਾਰਾ ਗੇੜਾ।
ਘੁੰਮ ਕੇ ਵੜਿਆ, Double round. ਸੋ ਇਹ ਹੈ ਜੀ ਲਾਈਕ ਥੀਏਟਰ ਐਂਟਰੈਂਸ ਹੈ ਹੀ, ਥੀਏਟਰ ਹੈ ਵੈਸੇ 7D futuristic theatre ਹੈ ਇਹ, ਕਿਉਂਕਿ ਮੈਨੂੰ ਲੱਗ ਰਿਹਾ OTT ਨੇ ਜੋ ਵਿਜ਼ਨ ਚੇਂਜ ਕੀਤਾ ਤਾਂ Sphere ਹੀ ਬਚਾਊਗਾ ਸਿਨੇਮੇ ਨੂੰ ਆਉਣ ਵਾਲੇ ਟਾਈਮ 'ਚ। ਬਾਕੀ ਤਾਂ ਹਰ ਇੱਕ ਦਾ ਥਾਟ ਆਪੋ ਆਪਣਾ ਹੋ ਸਕਦਾ। ਹੁਣ ਤੁਹਾਨੂੰ ਅੰਦਰ ਦਿਖਾਉਂ। ਲਓ ਜੀ, ਇਹ ਆ Sphere the entrance, Sphere's entrance. So one of my, ਮਤਲਬ ਮੈਂ ਤਾਂ ਇਹੀ ਕਹਿ ਸਕਦਾ ਮੇਰੀ ਤਾਂ ਫੇਵਰਟ ਡੈਸਟੀਨੇਸ਼ਨ ਹੀ ਹੋਊਗੀ, ਕਿਉਂਕਿ I am not clubbing guy. ਕਲੱਬਾਂ ਵਾਲਾ ਵੀ ਠੀਕ ਹੈ, ਜਿਹਨੂੰ ਉਹ ਵਧੀਆ ਲੱਗਦਾ, it's okay. So one and only ਤੁਹਾਨੂੰ ਪਤਾ ਹੀ ਹੈ ਜੀ, ਚਾਚਾ ਨਾਲ ਤੇ ਸੂਟ ਨਾ ਹੋਵੇ ਸਵੀਟ, ਇਹ ਨਹੀਂ ਹੋ ਸਕਦਾ। ਚਾਚਾ ਵੀ ਐਂਡ ਤਾਇਆ ਵੀ। ਸੋ ਸਾਡਾ ਮੇਰਾ ਤਾਂ ਤੁਹਾਨੂੰ ਪਤਾ ਹੀ ਆ, ਫੁਕਰੇ ਤਾਂ ਹੈਗੇ ਆ, ਆਪਾਂ ਤਾਂ ਸਵੀਟ ਹੀ ਕਰਾਉਣਾ ਜਿੱਥੇ ਵੀ ਜਾਈਦਾ। ਸੋ it's Sphere sweet ਹੈ। ਲੈ ਭਾਈ, OMG, it's 7D, my goodness.
ਇਹ ਹੈ ਜੀ Sphere ਐਕਸਪੀਰੀਅੰਸ ਹੈ। ਦੇਖੋ ਜੇ ਕੋਈ 7D ਵਾਲੀ ਚੀਜ਼ ਆਈ ਨਾ ਨੇੜੇ, ਤੁਹਾਨੂੰ ਵਧੀਆ ਫੀਲ ਆਊ।
It crawled.
OMG, wow, ਸਿਰਾ ਬਾਈ ਬਸ,
Evolving, adapting, inventing.
ਇਹਦੇ ਉੱਤੇ ਕੁਛ ਨਹੀਂ, ਸੁੰਡ ਨੂੰ ਹੱਥ ਲੱਗ ਜੂ ਲੈ। ਓ ਬਸ ਯਾਰ, ਇਹਦੀ ਫੀਲਿੰਗ ਤਾਂ ਉਰੇ ਆ ਕੇ ਪਤਾ ਲੱਗ ਸਕਦੀ ਆ ਤੁਹਾਨੂੰ। ਤੇਰੀ ਦੇਖੀ, ਪੂੰਛ ਬਚਾਈ, ਪੂੰਛ ਬਚਾਇਓ, ਬਚਾਇਓ ਸਾਨੂੰ ਬਚਾਇਓ।
It stalked and scurried.
ਸਾਰੇ ਹੀ ਪੈ ਗਏ ਘੋੜਿਆ।
Earth was a kaleidoscope of life.
ਓ ਓ ਹਾਏ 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 ਓਏ, ਸੀਟਾਂ ਵੀ ਹਿੱਲਦੀਆਂ ਨੇ ਬਾਈ।
And everywhere there was life, soon there was us.
Hello friends, ਕਿੰਨੂ ਖਾ ਲੋ Baba ji. Sphere ਤਾਂ ਇਦੋਂ ਉੱਤੇ ਕੁਛ ਨਹੀਂ ਯਾਰ।
ਸਾਹਮਣੇ ਬੈਠੇ ਤੋਂ ਬਾਅਦ ਆ ਗਿਆ।
ਬੁਲਾਓ ਇੱਧਰ ਬੁਲਾਓ।
The earth was the hand that fed us, the blanket that warmed us.
Our mother and our muse. We paid her homage with all our arts and all our skills and all our devotion.
Cave ਤੋਂ ਉੱਪਰ ਤਾਂ ਹੁੰਦਾ ਹੀ ਕੀ ਆ ਦੁਨੀਆ ਤੇ। ਸੋ OTT ਤੋਂ ਬਾਅਦ ਮੈਨੂੰ ਲੱਗਦਾ ਜੀ, OTT ਤੋਂ ਬਾਅਦ ਜੇ ਸਿਨੇਮੇ ਨੂੰ ਕੋਈ ਬਚਾਊਗਾ ਤਾਂ Sphere ਬਚਾਊ ਬਸ।
And because we loved her, we wished to know her.
ਨੋ ਡਾਊਟ ਬਹੁਤ ਮਹਿੰਗਾ ਹੋਇਆ ਕਰੂਗਾ, ਪਰ ਇੰਡੀਅਨ ਮਤਲਬ ਹੈਗੀ ਆ ਟਿਕਟ ਇਹਦੀ ਆਲਮੋਸਟ 14-15 ਹਜ਼ਾਰ ਦੀ ਸ਼ਾਇਦ, ਬਟ ਫੀਲ ਹੈ ਯਾਰ ਉਰੇ। ਆਪਣਾ ਇੰਡੀਅਨ ਕਲਚਰ ਆ ਗਿਆ ਤਾਂ ਮਤਲਬ ਇਹੀ ਬਚਾਊਗਾ OTT ਤੋਂ, ਨਹੀਂ ਤਾਂ OTT ਖਾ ਗਿਆ ਸਿਨੇਮੇ ਨੂੰ ਯਾਰ। ਉਹ ਸਿਰਾ ਬਾਬਾ, ਨੈਕਸਟ ਲੈਵਲ ਬਸ। ਜਿਵੇਂ ਦਾ ਉੱਥੇ ਮਾਹੌਲ ਹੁੰਦਾ, ਉਵੇਂ ਦਾ ਤੁਹਾਨੂੰ ਕੁਰਸੀਆਂ ਤੇ ਖੜਕਾ, ਜੇ ਮੰਨ ਲਓ ਘੋੜੇ ਭੱਜੇ ਤਾਂ ਛੇਤੜ ਫਰੀਦ ਹੋਰੀ ਹਿੱਲਦੇ ਨੇ ਨਾਲ, ਉਵੇਂ ਦਾ ਮਾਹੌਲ ਬਣਦਾ। ਦੇਖੋ ਸਾਰਾ ਇਹ ਸਿਨੇਮਾ ਹੀ ਆ ਲੈ। ਹੁਣ ਨਾਲ ਹਵਾ ਵੀ ਉਵੇਂ ਆਉਂਦੀ,
Our dreams rose higher and we followed them until we left the very ground behind us.
ਜਿਵੇਂ ਉਹ ਆਇਆ ਬਰੋਲਾ, ਹਵਾ ਵੀ, balloon ਦਾ ਖੜਕਾ, ਕੁਰਸੀ ਹਿੱਲੀ। ਸੋ ਜਿੱਦਾਂ ਕਿੱਦਾਂ ਦੀ ਐਂਡ ਹੋ ਗਿਆ ਜੀ। ਲਓ ਜੀ, ਐਵੇਂ ਦਾ ਦਿਖ ਰਿਹਾ ਇਹ ਸਫੀਅਰ। ਉਹ ਚੱਲ ਤਾਂ ਆਇਆ ਸੀ ਤਾਂ ਰਲ ਹੀ ਜਾਣਾ ਯਾਰ ਤੇਰੇ ਨਾਲ ਭੱਜ ਕੇ। ਤੁਰ ਕੇ ਚੱਲ ਹੌਲੀ ਹੌਲੀ ਹੁਣ ਚੱਲ,
You <laughs> know what he said, right? No way. He told him to keep, don't worry about us.
ਦਿਹਾੜੀ ਵੀ ਪਾ ਲੈਣ ਦੇ।
He said, "Let's go, let's go," right?
Right now.
Just keep walking. How fast you walk, we'll catch up with you.
ਸੋ ਇਹ ਥਾ ਜੀ Sphere. It was very best experience. ਜਿਹੜਾ ਵੀ ਬੰਦਾ ਆਵੇ ਉਰੇ, I think ਇੱਕ ਦੁਬਈ ਆ ਹੈ, ਇੱਕ ਇੱਥੇ ਆ। ਸੋ ਤੁਸੀਂ ਮਸਟ ਵਿਜ਼ਿਟ ਹੀ ਕਰਿਓ ਜੀ ਮੇਰੇ ਵੱਲੋਂ ਤਾਂ। ਚੰਗਾ ਹੈ ਮੇਰੇ ਨਾਲ ਸਿਆਣੇ ਜਿਹੇ ਬੰਦੇ ਨੇ, ਫਿਰ ਇਹ ਬੋਲਣ ਲੱਗ ਜਾਂਦੇ ਨੇ। Okay, enjoy Sphere. ਲੈ ਇਹ ਆ ਸਫੀਅਰ। ਆਹ ਦੇ ਹੁਣ ਜਿਵੇਂ ਉਰੇ ਆ ਜਿਹੜੀ ਬਿਲਡਿੰਗ, ਇਹ ਤਾਂ ਆ, ਇਹ ਗੁੜਗਾਉਂ ਵੀ ਸੀਗੀ, 2 ਘੰਟਿਆਂ 'ਚ ਹੀ ਵੇਚਤੀ। ਤੂੰ ਹੁਣ ਪੁੱਛਦਾ ਵੀ ਇੰਨਾ ਪੈਸਾ ਇਹਨਾਂ ਨੇ ਕੀ ਕਰਨਾ? ਮੂਹਰੇ ਗਾਈਆਂ ਗੁਈਆਂ ਲੈ ਲੂ, ਕੰਮ ਧੰਦੇ ਲੱਗਿਆ ਰਹੂਗਾ, ਘਰ ਦਾ ਦੁੱਧ ਹੋ ਜੂ, ਡੈਰੀ ਖੋਲ ਲੂ। ਅੰਕਲ ਟਰੰਪਸ ਬਿਲਡਿੰਗ। ਆਹ ਵਾਈਬ ਮੈਨੂੰ ਬੜੀ ਪਸੰਦ ਆ ਯਾਰ ਸ਼ਹਿਰ ਦੀ ਬਸ। ਸੋ ਬੱਚਿਓ, ਕਈ ਵਾਰ ਵਲੌਗ ਤੁਹਾਡੇ ਪਾਪੇ ਉਹਨਾਂ ਦੇ ਦੇਖਣ ਵਾਲਾ ਬਣ ਜਾਂਦਾ, ਤੁਸੀਂ ਸਕਿਪ ਕਰ ਦਿਆ ਕਰੋ ਜਿੱਦਾਂ, ਠੀਕ ਆ। ਕੋਸ਼ਿਸ਼ ਤਾਂ ਕਰਦਾ ਆ ਜਿੱਦਾਂ ਨਾ ਆਵੇ, ਬਟ ਫੇਰ ਵੀ ਜਿੱਦਾਂ ਇੱਥੇ ਵਾਈਬ ਵੀ ਇਦਾਂ ਹੀ ਆ। Where we are in the ਜੂਆ lane again. ਬਾਈ ਇੱਥੇ ਇਹ ਨਾ ਗਲਤ ਮੰਨਿਓ ਵੀ ਜੂਏ ਵਾਲੇ 'ਚ ਹੀ ਫਿਰੀ ਜਾਂਦਾ ਮੈਂ। ਅਸਲ 'ਚ ਹਰ ਇੱਕ ਹੋਟਲ ਦੀ ਐਂਟਰੈਂਸ ਹੀ ਬਾਲਕੋਨੀ 'ਚ ਜੂਆ ਹੈ। ਜਿਵੇਂ ਆਪਣੇ ਟੌਫੀਆਂ ਜਿਹੀਆਂ ਰੱਖੀਆਂ ਪਈਆਂ ਹੁੰਦੀਆਂ ਨੇ ਵੀ ਬਹਿ ਕੇ ਖਾਈ ਚੱਲ, ਅਖਬਾਰ ਪੜ੍ਹ ਲਾ, ਉਰੇ ਕਹਿੰਦਾ ਚੱਲ ਬੈਠਾ ਜਿੰਨਾ ਟਾਈਮ ਕਮਰਾ ਨਹੀਂ ਹੁੰਦਾ ਜੂਆ ਹੀ ਖੇਡ ਲਾ। ਸੋ ਐਂ ਕਹਿੰਦੇ ਨੇ ਹੀ do gamble, ਐਂ ਜੇ ਕਹਿੰਦੇ ਹੁੰਦੇ ਨੇ।
ਆ ਮਠਾੜੂ ਸੱਦ ਕੇ ਪੰਜ ਗਰਾਈਆਂ ਮਿਲਣਗੇ ਗ੍ਰਿਪ। ਗ੍ਰਿਪ ਇੱਧਰ ਅੰਦਰ ਕਿੱਥੇ ਨੇ ਗ੍ਰਿਪ?
ਵੇਗਸ ਚੋਂ ਭੇਜ ਦਈਏ ਗ੍ਰਿਪ।
ਉਹ ਫਿਰ ਅੰਦਰ
ਕੀ ਤਾਂ ਗੱਲ ਕਰ ਰਿਹਾ ਵਾ?
ਪੰਜ ਗਰਾਈਆਂ ਲੈ ਆਊਗਾ, ਜਦ ਲਿਆਇਆ।
ਪਤਾ ਨਹੀਂ ਜੱਟਾਂ ਨੂੰ ਕਿਹੜਾ ਇੱਕ ਕਬੀਲਦਾਰੀਆਂ ਹੁੰਦੀਆਂ ਨੇ, ਤੁਸੀਂ ਖਿੱਚੀ ਫਿਰਦੇ ਹੋ ਇੱਥੇ ਬਸ।
ਉਹ ਧੀਰਾ ਕਰਾਈ ਜਾਂਦਾ ਸਭ ਕੁਛ, ਧੀਰੇ ਕੋਲੇ ਪੈਸੇ ਹੈਗੇ ਯਾਰ।
ਉਹ ਹੌਲੀ ਬੋਲੋ, ਬਾਹਰੋਂ ਕਹਿੰਦੇ ਨੇ ਉਹ ਫਿਰ ਬਾਅਦ ਚ।
ਫਿਰ ਮੈਂ ਕੋਈ ਨਾ ਧੀਰੇ ਉਹ ਕੋਈ ਨਾ, ਮੈਂ ਧੀਰੇ ਨੂੰ ਕਹਿ ਦੇਣਾ, ਕਰਾ ਦੂਗਾ।
ਹੋਰ ਉੱਚੀ ਚੱਕਦੀ। ਤਾਏ ਹੁਣੀ ਸਾਡੇ ਬੋਲਦੀ ਐ ਨੇ, ਐ ਲੱਗਦਾ ਵੀ ਲੜ ਪਏ।
ਲੈ ਆਵੇ ਕੱਲ ਨੂੰ ਐਤਵਾਰ ਹੋਊਗਾ।
ਇਹ ਨਾਰਮਲ ਟਾਕ ਇਨ ਪੰਜਾਬੀ ਆ।
ਆ ਬਾਹਰ ਕਿੱਥੇ ਹੋ ਗਿਆ ਤੇ?
ਐ ਪਤਾ ਨਹੀਂ ਲੱਗੇ ਬਾਥਰੂਮ ਚ ਅਗਲਾ ਗਾਲਾਂ ਕੱਢੂ ਹੁਣ ਉਹਨਾਂ ਨੂੰ।
ਕੋਈ ਨਾ, ਮੈਂ ਕਹਿ ਹਾਂ।
ਉਹ ਚਾਚੇ ਨੂੰ ਕਹਿ ਕੇ ਕਰਾਈਏ ਹੱਲ।
ਕੋਈ ਨਾ, ਮੈਂ ਆਪ ਕਰ ਦਿੰਦਾ ਧੀਰੇ ਨੂੰ ਫੋਨ।
ਰਾਹੁਲ ਤੋਂ ਚੁਕਾ ਦਿਆ ਕਰਨਾ ਇੰਗਲਿਸ਼ ਵਾਲੇ ਐਕਸੈਂਟ ਤਾਂ ਤੁਹਾਡੇ ਹੀ ਫੋਨ ਚੁਕਾ ਦਿਆ ਕਰਨਾ, ਮੂਰਲੇ ਨੇ ਕੱਟ ਦਿਆ ਕਰਨਾ ਆਪਣਾ ਇੰਗਲਿਸ਼ ਚੱਕ ਦਿਆ ਕਰਨਾ, ਯਾਰ ਨੋ ਗ੍ਰੇਪਸ ਇਹ ਉਹ ਕਰਕੇ।
ਇੱਕ ਵਾਰ ਤਾਂ ਬੌਂਦਲ ਗਏ ਸੀ, ਹੋਰ ਮੈਂ ਹੱਸਣ ਲੱਗ ਗਿਆ।
You like cold water?
I like cold water.
You like ਗੰਨੇ ਦਾ ਰੌ? ਨਹੀਂ ਨਹੀਂ, gamble lose is bad, winner is the good.
<laughs> Yeah, you got a point there. You have a point there.
ਪੈਸੇ ਜਿੱਤ ਕੇ ਵਧੀਆ ਉਹਦੇ ਮੌਜ ਕਰੋ।
Yeah, if you win,
Win the money and do it latte. So in Punjabi, enjoyment is known as Boulevard time.
Boulevard time.
Yeah, it's Boulevard time.
All right.
Oh, ma'am ji. So bye bye, take care. ये था जी हमारा आज का vlog.